ਸਮਾਣਾ ਵਿਖੇ ਰੋਟਰੀ ਕਲੱਬ ਸਮਾਣਾ ਦੇ ਪਹਿਲੇ ਪ੍ਰਧਾਨ ਏਕੇ ਬਾਂਸਲ ਦੀ ਯਾਦ ਦੇ ਵਿੱਚ ਰੋਟਰੀ ਭਵਨ ਵਿਖੇ ਅੱਖਾਂ ਦੇ ਕੈਂਪ ਦਾ ਆਯੋਜਨ ਕਰਵਾਇਆ ਗਿਆ ਸੀ, ਜਿਸ ਮੌਕੇ ਕਿ ਸਮਾਣਾ ਦੇ ਨਾਲ ਲੱਗਦੇ ਪਿੰਡਾਂ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਿਰਕਤ ਕਰਦਿਆਂ ਹੋਇਆਂ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਇਆ। ਇਸ ਕੈਂਪ ਦਾ ਉਦਘਾਟਨ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੇ ਵੱਲੋਂ ਕੀਤਾ ਗਿਆ ਅਤੇ ਇਸ ਮੌਕੇ ਤੇ ਡਾਕਟਰ ਸਮਨ ਗਰਗ ਦੇ ਵੱਲੋਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਇਸ ਦੇ ਨਾਲ ਹੀ ਜ਼ਰੂਰਤਮੰਦ ਲੋਕਾਂ ਨੂੰ ਅੱਖਾਂ ਦੇ ਵਿੱਚ ਲੈਂਸ ਵੀ ਪਾਏ ਗਏ। ਇਸ ਮੌਕੇ ਤੇ ਏਕੇ ਬਾਂਸਲ ਦੇ ਪੁੱਤਰ ਆਸ਼ੀਸ਼ ਬਾਂਸਲ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਹ ਕੈਂਪ ਲਗਵਾਇਆ।
ਸਾਡੇ ਲੇਟ ਸ਼੍ਰੀ ਏ ਕੇ ਬਾਂਸਲ, ਮੇਰੇ ਅੰਕਲ, ਮੇਰੇ ਫਾਦਰ ਸਾਹਿਬ ਦੇ ਦੋਸਤ, ਔਰ ਆਸ਼ੀਸ਼ ਜੀ ਜਿਹੜੇ ਮੇਰੇ ਬੜੇ ਭਾਈ ਵੀ ਹੈ, ਕਰੀਬੀ ਦੋਸਤ ਵੀ ਹੈ, ਇਹਨਾਂ ਨੇ ਆਪਣੇ ਪਰਿਵਾਰ ਵੱਲੋਂ ਹਰ ਸਾਲ ਜਿਹੜਾ ਕਿ ਉਹਨਾਂ ਦੀ ਯਾਦ 'ਚ, ਮਿੱਠੀ ਯਾਦ 'ਚ ਆਈ ਕੈਂਪ ਲਾਉਂਦੇ ਆ ਰਹੇ ਹੈ, ਜਦ ਦੀ ਉਹਨਾਂ ਦੀ ਡੈਥ ਹੋਈ ਹੈ, ਤੇ ਅੱਗੇ ਨੂੰ ਵੀ ਇਹ ਕੈਂਪ ਚੱਲਦਾ ਰਹੇਗਾ। ਜਿਹੜੇ ਬਾਂਸਲ ਸਾਹਿਬ ਸੀ, ਬੜੇ ਇੱਕ ਬਹੁਤ ਵੱਡੇ ਸੋਸ਼ਲ ਵਰਕਰ ਸੀ। ਸਮਾਣੇ 'ਚ ਉੱਨੀ ਸੌ ਉਨਾਸੀ 'ਚ ਜਦੋਂ ਇਸ ਕਲੱਬ ਦੇ ਕਲਚਰ ਦਾ ਕਿਸੇ ਨੂੰ ਨਹੀਂ ਪਤਾ ਸੀ, ਉਦੋਂ ਇਹ ਇੱਥੇ ਕਲੱਬ ਲੈ ਕੇ ਆਏ। ਸੋਸ਼ਲ ਸਰਵਿਸ ਉਦੋਂ ਦੀ ਹੀ ਅੰਕਲ ਦਾ ਜਿਹੜਾ ਇੱਕ ਵਿਜ਼ਨ ਸੀ ਅੱਖਾਂ ਦਾ, ਉਹਨਾਂ ਨੂੰ ਕੈਂਪ ਲਾਉਣ ਦਾ ਹਮੇਸ਼ਾ ਤੋਂ ਹੀ ਸ਼ੌਕ ਰਿਹਾ ਹੈ। ਉਹੀ ਉਸੇ ਪਰੰਪਰਾ ਨੂੰ ਆਸ਼ੀਸ਼ ਬਾਂਸਲ ਹੋਰਾਂ ਨੇ, ਇਹਨਾਂ ਦੇ ਪਰਿਵਾਰ ਨੇ ਇਸ ਪਰੰਪਰਾ ਨੂੰ ਅੱਗੇ ਵਧਾਇਆ। ਔਰ ਪ੍ਰਮਾਤਮਾ ਅੱਗੇ ਮੈਂ ਬੇਨਤੀ ਅਰਦਾਸ ਕਰਦਾ, ਜਿੱਥੇ ਵੀ ਸਾਡੇ ਅੰਕਲ ਹੋਣ, ਖੁਸ਼ ਰਹਿਣ ਔਰ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ, ਔਰ ਜਿਹੜੀ ਇਹ ਸੋਸ਼ਲ ਸਰਵਿਸ ਹੈ, ਆਸ਼ੀਸ਼ ਨੂੰ, ਮਾਨਵ ਨੂੰ, ਇਹਨਾਂ ਨੂੰ ਹਮੇਸ਼ਾ ਇਸ ਗੱਲ ਦਾ ਉਹ ਬਲ ਦਿੰਦੇ ਰਹਿਣ, ਆਸ਼ੀਰਵਾਦ ਦਿੰਦੇ ਰਹਿਣ। Thank you.
ਅੱਖਾਂ ਦਾ ਕੈਂਪ ਲਾ ਕੇ ਲਾਇਆ ਤੁਸੀਂ ਅੱਜ, ਕਿਹਦੀ ਯਾਦ ਚ ਅੱਖਾਂ ਦਾ ਕੈਂਪ ਲਾਇਆ?
ਇਹ ਅਸੀਂ ਕਲੱਬ ਦੇ ਸਾਡੇ ਚਾਰਟਰ ਪ੍ਰੈਜ਼ੀਡੈਂਟ ਲੇਟ ਸ਼੍ਰੀ ਏ ਕੇ ਬਾਂਸਲ ਦੀ ਯਾਦ ਵਿੱਚ ਹਮੇਸ਼ਾ ਅਸੀਂ ਆਪਣੇ ਬਾਂਸਲ ਪਰਿਵਾਰ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਕੈਂਪ ਅਸੀਂ ਦਾ ਕੈਂਪ ਦਾ ਆਯੋਜਨ ਕਰਦੇ ਹਾਂ। ਇਹ ਅਸੀਂ ਪਰਮ ਪਰਮ- ਪਰਮਪਿਤਾ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸ਼ਕਤੀ ਦਿੱਤੀ ਹੈ ਕਿ ਇਹ ਕੈਂਪ ਅਸੀਂ ਲਗਾ ਸਕੀਏ, ਤੇ ਸਾਡੇ ਪਿਤਾ ਜੀ ਦੀ ਉਹਨਾਂ ਦੇ ਪ੍ਰੇਰਨਾ ਕਰ ਸਦਕੇ ਹੀ ਹੈ ਕਿ ਜਿਨ੍ਹਾਂ ਨੇ ਸਾਨੂੰ ਇਸ ਰਾਹ ਤੇ ਲਗਾਇਆ ਹੈ ਕਿ ਅਸੀਂ ਸੋਸ਼ਲ ਸਰਵਿਸਿਜ਼ ਦੇ ਕੰਮਾਂ ਨੂੰ ਅੱਗੇ ਪ੍ਰਮੁੱਖ ਰੱਖਦੇ ਹੋਏ ਇਹ ਕੰਮਾਂ ਨੂੰ ਅੰਜਾਮ ਦਿੰਦੇ ਰਹੀਏ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਆਪਣੇ ਯਾਰਾਂ ਦੋਸਤਾਂ ਦਾ, ਮਿੱਤਰਾਂ ਦਾ, ਸਾਡੇ ਮਹਿਮਾਨ ਦੇ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਸਾਨੂੰ ਉਹਨਾਂ ਦੇ ਆਉਣ ਤੇ ਸਾਨੂੰ ਸਹਿਯੋਗ ਤੇ ਆਪਣਾ ਬਲ ਮਿਲਦਾ ਹੈ ਵੀ ਅਸੀਂ ਇਹ ਜਿਹੇ ਅੱਛੇ ਸੋਸ਼ਲ ਸਰਵਿਸਿਜ਼ ਦੇ ਕੰਮ ਕਰਦੇ ਰਹੀਏ। ਤੇ ਅਸੀਂ ਇਹੀ ਰੱਬ ਨੂੰ ਅਰਜ਼ੀ ਲਗਾਉਂਦੇ ਹਾਂ ਕਿ ਹੇ ਮਾਲਕ, ਸਾਨੂੰ ਇਸ ਤਰ੍ਹਾਂ ਹੀ ਆਪਣੇ ਫਾਦਰ ਦੀ ਅ, ਮਤਲਬ ਪ੍ਰੇਰਨਾ ਮਿਲਦੀ ਰਹੇ, ਉਹ ਸਾਨੂੰ ਇਦਾਂ ਹੀ ਆਪਣੀ ਰੋਸ਼ਨੀ ਦਿੰਦੇ ਰਹਿਣ, ਤਾਂ ਕਿ ਅਸੀਂ ਅੱਗੇ ਹੋਰ ਇਦਾਂ ਦੇ ਕੰਮ, ਅੱਛੇ ਸੋਸ਼ਲ ਸਰਵਿਸ ਦੇ ਕੰਮ ਕਰਦੇ ਰਹੀਏ।
ਕਲੱਬ ਵੱਲੋਂ ਕੀ ਕਹਿਣਾ ਚਾਹੁੰਦੇ?
ਰੋਟਰੀ ਕਲੱਬ ਸਮਾਣਾ ਦੇ ਪਹਿਲੇ ਪ੍ਰਧਾਨ ਸ਼੍ਰੀ ਏ ਕੇ ਬਾਂਸਲ ਜੀ ਦੀ ਮਿੱਠੀ ਯਾਦ 'ਚ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਨਾਲ ਇਹ ਕੈਂਪ ਲਾਇਆ। ਹਰ ਸਾਲ ਹੀ ਲਗਾਉਂਦੇ ਹਾਂ। ਜਿੱਥੇ ਪਰਿਵਾਰ ਨੂੰ ਪਰਮਾਤਮਾ ਸ਼ਕਤੀ ਦੇ ਰਿਹਾ ਹੈ, ਇੱਥੇ ਰੋਟਰੀ ਕਲੱਬ ਸਮਾਣਾ ਵੀ ਆਪਣੇ ਆਪ ਨੂੰ ਬੜਾ ਗੌਰਵਾਨਵਿਤ ਮਹਿਸੂਸ ਕਰਦਾ ਕਿ ਜਿਤਨੇ ਵੀ ਹੁਣ ਪੰਤਾਲੀ ਸਾਲਾਂ, ਛਿਆਲੀ ਸਾਲਾਂ ਤੋਂ ਰੋਟਰੀ ਕਲੱਬ ਸਮਾਣਾ ਜੋ ਵੀ ਸਮਾਜ ਭਲਾਈ ਦੇ ਕੰਮ ਕਰ ਰਿਹਾ ਹੈ, ਇਹ ਉਹਨਾਂ ਦੀ ਪ੍ਰੇਰ- ਪ੍ਰੇਰਣਾ ਸਦਕਾ ਹੀ ਹੈ। ਤਾਂ ਹੋਰ ਵੀ ਜਿਤਨੇ ਵੀ ਅ, ਸਾਨੂੰ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ। ਜੇ ਮੈਂ ਆਪਣੇ ਨਿੱਜੀ ਤੌਰ ਤੇ ਗੱਲ ਕਰਾਂ ਕਿ ਜ਼ਿੰਦਗੀ 'ਚ ਜੇ ਕਾਇਆ ਕਲਪ ਕਰਨਾ, ਉਹ ਇੱਕ ਮਤਲਬ ਇੱਕ ਯੂਨੀਵਰਸਿਟੀ ਸੀ ਆਪਣੇ ਆਪ 'ਚ। ਜਿਹੜਾ ਬੰਦਾ ਉਹਨਾਂ ਦੇ ਨੇੜੇ ਰਿਹਾ, ਉਹ ਰੋਟਰੀ ਵਾਸਤੇ ਹਰ ਟਾਈਮ ਹਾਜ਼ਰ ਰਹਿੰਦੇ ਸੀਗੇ। ਸੋ ਇਹਨਾਂ ਸ਼ਬਦਾਂ ਨਾਲ ਅਸੀਂ ਉਹਨਾਂ ਨੂੰ ਸ਼ਰਧਾ ਸੁਮਨ ਵੀ ਅਰਪਿਤ ਕਰਦੇ ਹਾਂ ਔਰ ਅੱਜ ਦੇ ਦਿਨ ਨੂੰ ਅਸੀਂ ਸਮਰਪਣ ਦਿਵਸ ਦੇ ਰੂਪ 'ਚ ਅਸੀਂ ਮਨਾਉਂਦੇ ਹਾਂ ਵੀ ਇਹ ਸਮਰਪਣ ਸਮਾਜ ਦੀ ਭਲਾਈ ਵਾਸਤੇ, ਸਮਰਪਣ ਸਮਾਜ ਦੇ ਲੋਕਾਂ ਵਾਸਤੇ, ਜੋ ਬਾਂਸਲ ਜੀ ਨੇ ਸਿਖਾਇਆ, ਉਹਨਾਂ ਦੀ ਮਿੱਠੀ ਯਾਦ 'ਚ ਕੈਂਪ ਲਗਾ ਕੇ ਅਸੀਂ ਉਹਨਾਂ ਨੂੰ ਦਾ ਹੀ ਅ, ਨਾਮ ਰੌਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।